ਮੇਰੇ ਬਹੁਤ ਹੀ ਸਤਿਕਾਰਯੋਗ ਸ਼ਹਿਰ ਮਾਨਸਾ ਦੇ ਭਰਾਵੋ, ਬਹੁਤ ਹੀ ਦੁੱਖ ਵਾਲੀ ਗੱਲ ਹੈ। ਕੱਲ੍ਹ ਦਾ ਆਪਾਂ ਸਾਰੇ ਟੀਵੀ ਦੇਖ ਰਹੇ ਹਾਂ, ਅਖਬਾਰ ਪੜ੍ਹ ਰਹੇ ਹਾਂ, ਜਿਸ ਤਰ੍ਹਾਂ ਸਾਡੇ ਦੇਸ਼ ਦਾ ਇੱਕ ਹਿੱਸਾ ਹੈ ਪਹਿਲਗਾਉਂ, ਜੰਮੂ ਐਂਡ ਕਸ਼ਮੀਰ ਦਾ, ਉੱਥੇ ਜਿਸ ਤਰ੍ਹਾਂ ਚੁਣ ਚੁਣ ਕੇ, ਜਿਸ ਤਰ੍ਹਾਂ ਜਾਤ ਪੁੱਛ ਪੁੱਛ ਕੇ ਬੰਦਿਆਂ ਨੂੰ ਮਾਰਿਆ ਗਿਆ ਹੈ, ਬੜੀ ਘਿਨਾਉਣੀ ਹਰਕਤ ਹੈ। ਨੰਬਰ 1 ਤਾਂ ਇਹ ਅਣਮਨੁੱਖੀ, ਬਿਲਕੁਲ ਬਹੁਤ ਹੀ ਗੈਰ ਜ਼ਿੰਮੇਵਾਰਾਨਾ ਔਰ ਬਹੁਤ ਹੀ ਨਿੰਦਣਯੋਗ ਘਟਨਾ ਹੈ। ਦੂਸਰਾ, ਉਹਨਾਂ ਅੱਤਵਾਦੀਆਂ ਦੀ, ਉਹਨਾਂ ਦੀ ਕੋਸ਼ਿਸ਼ ਹੈ ਕਿ ਅਸੀਂ ਪਾੜਾ ਪਵਾ ਕੇ ਰਹੀਏ ਸਮਾਜ ਦੇ ਵਿੱਚ, ਜੋ ਧਰਮ ਜਾਤੀ ਪਾਤ ਦੇ ਨਾਮ ਤੇ ਪਹਿਲਾਂ ਹੀ ਬੜੀ ਬੇਚੈਨੀ ਸਾਡੇ ਦੇਸ਼ ਦੇ ਵਿੱਚ ਚੱਲ ਰਹੀ ਹੈ, ਉਹਦੇ ਵਿੱਚ ਇੱਕ ਹੋਰ ਵੱਡਾ ਪੁਆੜਾ ਪਾਉਣ ਦੀ ਕੋਸ਼ਿਸ਼ ਹੈ ਕਿ ਅਸੀਂ ਇੱਕੋ ਧਰਮ ਦੇ ਬੰਦਿਆਂ ਨੂੰ ਪੁੱਛ-ਪੁੱਛ ਕੇ ਕਤਲ ਕਰਾਂਗੇ ਤਾਂ ਆਪਣੇ ਆਪ ਇਹਨਾਂ ਦੇ ਧਰਮ ਦੇ ਵਿੱਚ ਪੁਆੜਾ ਪਊਗਾ। ਪਰ ਮੈਂ ਤੁਹਾਨੂੰ ਦੱਸਾਂ, ਅਸੀਂ ਇਹ ਵੀ ਨਾਲ ਪੜ੍ਹ ਰਹੇ ਹਾਂ, ਦੇਖ ਰਹੇ ਹਾਂ ਵੀ ਜਿਹੜੇ ਉੱਥੋਂ ਦੇ ਲੋਕਲ ਲੋਕ ਸੀ, ਉਹਨਾਂ ਨੇ ਬਹੁਤ ਮਦਦ ਕੀਤੀ ਹੈ। ਉਸ ਤੋਂ ਪਿੱਛੋਂ ਜਿਹੜੇ ਬੰਦੇ ਜ਼ਖਮੀ ਹੋਏ ਉਹਨਾਂ ਦੀ ਵੀ, ਜਾਂ ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦੇ ਪਰਿਵਾਰਾਂ ਦੀ, ਉੱਥੋਂ ਦੇ ਲੋਕਲ ਬੰਦਿਆਂ ਨੇ ਬਹੁਤ ਜਿਹੜੀ ਹੈ ਮਦਦ ਕੀਤੀ ਹੈ, ਕਿਉਂਕਿ ਉਹਨਾਂ ਲੋਕਲ ਬੰਦਿਆਂ ਦਾ ਬਿਜ਼ਨਸ ਹੈ ਜਿਹੜਾ ਉਹ 2 ਸਾਲਾਂ ਬਾਅਦ, 3 ਸਾਲਾਂ ਦਾ ਹੀ ਹੁਣ ਚੱਲਣ ਲੱਗਿਆ ਸੀ। ਇਦੋਂ ਪਹਿਲਾਂ ਉਹਨਾਂ ਦਾ ਬਿਜ਼ਨਸ ਬਿਲਕੁਲ ਖਤਮ ਕਰਤਾ ਸੀ ਅੱਤਵਾਦ ਨੇ। ਹੁਣ ਇੱਥੋਂ ਦੇ ਜਿਹੜੇ ਲੋਕ ਸੀਗੇ ਇੰਡੀਆ ਦੇ, ਉਹ ਜਾਣ ਲੱਗੇ ਸੀ J&K, ਬੜਾ ਪੀਸਫੁਲ ਸੀ, ਤਾਂ ਉੱਥੋਂ ਦੇ ਲੋਕ ਬੜੇ ਖੁਸ਼ ਸੀ ਕਿ ਉਹਨਾਂ ਦਾ ਬਿਜ਼ਨਸ ਚੱਲ ਰਿਹਾ ਸੀ। ਤਾਂ ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਸਾਡੇ ਗਰੁੱਪ ਵੱਲੋਂ ਵੀ ਅਸੀਂ ਤੁਹਾਡਾ ਸਾਰਿਆਂ ਦਾ ਸਹਿਯੋਗ ਲੈ ਕੇ, ਸਾਰੇ ਸ਼ਹਿਰ ਦਾ ਸਹਿਯੋਗ ਲੈ ਕੇ ਇੱਕ ਪੀਸ ਮਾਰਚ ਕਰੀਏ, ਤਾਂ ਜੋ ਕਿ ਉਹਨਾਂ ਅੱਤਵਾਦੀਆਂ ਨੂੰ ਤੇ ਦੂਜਾ ਸਾਡੇ ਜਿਹੜੀਆਂ ਹੈਗੀਆਂ ਨੇ ਦੇਸ਼ ਦੀਆਂ ਸਰਕਾਰਾਂ ਨੂੰ ਜਾਂ ਦੁਨੀਆ ਭਰ ਦੀਆਂ ਸਰਕਾਰਾਂ ਨੂੰ ਇੱਕ ਇਹ ਮੈਸੇਜ ਦੇ ਸਕੀਏ ਵੀ ਲੋਕਾਂ ਨੂੰ ਨਹੀਂ ਪਾੜਿਆ ਜਾ ਸਕਦਾ। ਤੁਸੀਂ ਨਾ ਅਜਿਹੀਆਂ ਕੋਸ਼ਿਸ਼ਾਂ ਕਰੋ, ਨਾ ਇਸ ਤਰ੍ਹਾਂ ਦੇ ਗੈਰ ਜ਼ਿੰਮੇਵਾਰਾਨਾ ਕਤਲ ਕਰੋ, ਨਾ ਰੱਬ ਨੂੰ ਆਪਣੇ ਹੱਥਾਂ ਵਿੱਚ ਲਓ, ਨਾ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿਓ। ਇਹ ਜਿਹੜੀ ਇਹ ਘਟਨਾਵਾਂ ਨੇ ਕਿਸੇ ਧਰਮ ਦੇ, ਕੋਈ ਵੀ ਧਰਮ ਹੈ ਜਿਹੜਾ ਉਹ ਆਗਿਆ ਨਹੀਂ ਦਿੰਦਾ ਤੇ ਨਾ ਹੀ ਅਸੀਂ ਸਮਝਦੇ ਹਾਂ ਅੱਤਵਾਦ ਦਾ ਕੋਈ ਧਰਮ ਹੁੰਦਾ ਹੈ। ਅਸੀਂ ਇਹੀਓ ਸੁਨੇਹਾ ਜਿਹੜਾ ਹੈ ਤੁਹਾਡੇ ਸਾਰਿਆਂ ਦੇ ਮਾਧਿਅਮ ਨਾਲ ਅੱਜ ਦੇਣਾ ਚਾਹੁੰਦੇ ਹਾਂ। ਮੈਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਸਾਡੇ ਨਿੱਕੇ ਜਿਹੇ ਸੱਦੇ ਤੇ ਤੁਸੀਂ, ਅਸੀਂ ਦੁਪਹਿਰ ਤੋਂ ਬਾਅਦ ਇਹ ਪ੍ਰੋਗਰਾਮ ਲਿਖਿਆ ਤੇ ਤੁਸੀਂ ਸਾਰੇ ਇੱਥੇ ਇਕੱਠੇ ਹੋਏ ਹੋ, ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢਿਆ ਹੈ। ਦੂਜਾ, ਤੁਸੀਂ ਵਧਾਈ ਦੇ ਵੀ ਪਾਤਰ ਹੋ ਕਿ ਤੁਸੀਂ ਦੇਸ਼ ਦੇ ਵਿੱਚ ਕੋਈ ਮਾੜੀ ਘਟਨਾ ਹੁੰਦੀ ਹੈ ਤਾਂ ਉਹਨੂੰ ਨਿੰਦਣ ਲਈ ਜਾਂ ਸਰਾਹੁਣ ਲਈ ਜਾਂ ਚੰਗੇ ਨੂੰ ਚੰਗਾ ਕਹਿਣ ਲਈ ਆਪਣੇ ਟਾਈਮ ਚੋਂ ਟਾਈਮ ਕੱਢ ਕੇ ਇਕੱਠੇ ਹੁੰਦੇ ਹੋ। ਇੱਕ ਜਾਗਰੂਕ ਸ਼ਹਿਰੀ ਦਾ ਸਬੂਤ ਵੀ ਤੁਸੀਂ ਦਿੰਦੇ ਹੋ। ਪਰ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਆਪਾਂ ਸਮਾਂ ਕੱਢ ਕੇ ਆਏ ਆ, ਪਲੀਜ਼ ਕੋਈ ਵਿੱਚੋਂ ਜਾਣ ਦੀ ਕੋਸ਼ਿਸ਼ ਨਾ ਕਰੇ। ਆਪਾਂ।